ਹਾਂ, ਦੂਜੀ ਲੱਤ ਤੇ। ਕੇਸ ਚੱਲਦਾ ਫਤਿਹ ਦੇ, ਕੇਸ ਚੱਲਦਾ ਕੋਈ? ਵੈਰੀ ਗੁੱਡ, ਸ਼ਾਬਾਸ਼। ਚੱਲ ਚੱਲ ਪੁੱਤਰ ਮਾਨ। ਹਾਂ, Good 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 good. Sahibjot ਪਹਿਲ ਤੇ ਦੁੱਗ ਤੇ ਨੇ ਦੋ ਜਾਣੇ ਬਰਾਬਰ ਹੀ ਹੋ ਤਿੰਨੇ। ਪੁੱਤ, ਹੁਣ ਕੋਈ ਗਲਤੀ ਨਾ ਕਰੋ, ਮੈਂ ਤੁਹਾਨੂੰ ਦੱਸੀ ਆ ਨਾ, ਆਊਟ ਕਰੂੰ ਮੈਂ ਜੇ ਤੁਸੀਂ ਉਹ ਕੋਈ ਗਲਤੀ ਕਰੀ ਹੁਣ। ਤਿੰਨਾਂ ਨੂੰ ਕਹਿਣਾ ਮੈਂ ਤੁਹਾਨੂੰ। ਹਾਂ, ਵੈਰੀ ਗੁੱਡ, ਕਰੋ ਪੁੱਤ ਪੂਰਾ। ਵੈਰੀ ਗੁੱਡ ਯਾਰ, ਸ਼ਾਬਾਸ਼। ਚੱਲ ਚੱਲ ਫਤਿਹ, ਹਜੇ ਕੋਈ ਪਤਾ ਨਹੀਂ। ਚਲੋ ਚਲੋ, ਆਓ। ਬਸ ਇਹੀ ਤਾਂ ਗੱਲ ਆ। ਹੁਣ ਦੇਖੋ, ਜਮਾਂ ਬਰਾਬਰ ਸੀ ਤੁਸੀਂ ਤਿੰਨੇ। ਇਹੀ ਤਾਂ ਜ਼ੋਰ ਲਾਉਣ ਦਾ ਟਾਈਮ ਆ। ਲਾ ਦੋ ਥੋੜਾ ਜਿਹਾ ਜ਼ੋਰ ਲਾ ਦੇ ਸੈਬੂ। ਓ ਯਾਰ, ਵੈਰੀ ਗੁੱਡ। ਚੱਲ ਕੋਈ ਗੱਲ ਨਹੀਂ, ਚੱਲ ਚੱਲ ਕਰ, ਪੂਰਾ ਕਰ। ਡੱਡੂ ਹੌਲੀ ਹੋ ਗਿਆ ਬੜਾ। ਐ ਡੱਡੂ, ਚੱਲ ਚੱਲ ਡੱਡੂ, ਚੱਲ ਚੱਲ। ਵੈਰੀ ਗੁੱਡ, ਚੱਲ ਚੱਲ
ਫਤਿਹ ਆਉਂਦਾ।
ਚੱਲ ਡੱਡੂ, ਪੂਰੀ ਤੇ ਕਰ ਦੇ।
ਥਰਡ,
ਹਾਂ, ਥਰਡ, ਫੋਰਥ,
ਫਿਫਥ।
ਫਿਫਥ। ਹਾਂ, ਵੈਰੀ ਗੁੱਡ। ਲਾਓ ਪੁੱਤ, ਲਾਓ, ਕਰੋ ਪੂਰੀ। ਹਾਂ, ਇੱਕ ਡੱਡੂ ਹੋ ਫਿਰਦਾ।
ਦੇ ਸਾਬੂ ਵੀ ਜਿੱਤਦਾ ਜੀ ਅੱਜ ਜੋ ਤੈਨੂੰ ਦੇਣੇ ਪੈਂਦੇ ਸੀ। ਹਾਂਜੀ।
ਕੀ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਤੇ ਜਿਹੜਾ ਜਿੱਤ ਗਿਆ ਸੀ ਤੂੰ ਆਏ ਨਹੀਂ ਸੀ।
ਲਾ ਲਿਆ ਕਰੋ ਤੁਸੀਂ ਵੀ ਤਿਆਰੀ ਹੈ।
ਇੱਕ ਦਿਨ ਵਾਲੇ ਪੈਸੇ ਇਹਨੇ ਮੈਨੂੰ ਦੇ ਕਿੱਥੇ ਦੇਣੇ ਨਹੀਂ ਬਈ, ਦੇਣੇ ਆ।
ਹੋਰ
ਚਾਬੀ ਖੋਲੀ ਬਈ ਉਧਰ ਐਕਸੀਡੈਂਟ ਦੀ ਟਾਇਰ ਤੇ ਹੁਣ ਨਹੀਂ ਦੇਣੇ।
ਹੈ ਡੱਡੂ ਪੂਰਾ ਹੋ ਹੋਇਆ ਪਿਆ। ਡੱਡੂ ਆਇਆ ਮੂਰੇ ਉਹਨਾਂ ਤੋਂ ਆਇਆ।
ਚਾਬੀਆਂ ਕਿਉਂ ਤੇ ਬੁੜੀਆਂ ਨੇ?
ਡੱਡੂ ਚਾਬੀ ਕਹਿੰਦੇ ਪਿੱਛੇ ਰਹਿੰਦਾ ਡੱਡੂ। ਓ ਡੱਡੂ ਆ ਕੀ ਲਾਤੇ?
ਚਾਬੀ
ਚੱਲ ਕੋਈ ਗੱਲ ਨਹੀਂ। ਆਓ ਆਉਂਦੇ ਦੋ ਡੱਡੂ ਭਾਈ। ਵੈਰੀ ਗੁੱਡ, ਸ਼ਾਬਾਸ਼ ਯਾਰ, ਬਹੁਤ ਸੋਹਣਾ।
ਛੇਮਾ ਬੰਦ ਨਹੀਂ ਆਊਗੀ।
ਕੌਣ ਆਇਆ ਪਹਿਲੇ ਨੰਬਰ ਤੇ?
ਪਹਿਲੇ ਤੇ ਆਹ ਜੀ।
ਦੂਜੇ ਤੇ? ਤੀਜੇ ਵਾਲਾ? ਤੀਜੇ ਵਾਲਾ ਹੱਥ ਹੱਥ ਖੜਾ ਕਰ।
ਸਾਬੂ ਤੀਜਾ ਲਾ ਸਾਬੂ।
ਹਾਂ, ਚੌਥੇ ਵਾਲਾ, ਪੰਜਵੇਂ ਵਾਲਾ, ਛੇਵੇਂ ਵਾਲਾ, ਸੱਤਵੇਂ ਵਾਲੀ, ਅੱਠਵਾਂ ਪੁੱਤ। ਉਹ ਵੈਰੀ ਗੁੱਡ। ਇੱਧਰ ਨੌਵਾਂ ਆ, ਇੱਧਰ ਖੜਾ, ਮੈਂ ਵੀਡੀਓ ਬਣਾਈ।